ਜਿਸ ਲੜਕੀ ਨੂੰ ਤੁਸੀਂ ਦੇਖ ਰਹੇ ਹੋ, ਦਰਅਸਲ ਇਹ ਲੜਕੀ ਆ ਜਿਹੜੀ ਇੱਕ ਨੌਕਰਾਣੀ ਆ, ਜਿਸ ਨੇ ਆਪਣੇ ਹੀ ਮਾਲਕ ਦੇ ਨਾਲ ਵਿਸ਼ਵਾਸਘਾਤ ਆ ਜਿਹੜਾ ਉਹ ਕੀਤਾ। ਤਾਂ ਇਹ ਲੜਕੀ ਘਰ ਦੇ ਵਿੱਚੋਂ ਚੋਰੀ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਰਾਤ ਦਾ ਖਾਣਾ ਬਣਾ ਰਹੀ ਸੀ ਤੇ ਉਸ ਖਾਣੇ ਦੇ ਵਿੱਚ ਇਹ ਲੜਕੀ ਆ ਜਿਹੜੀ ਨੀਂਦ ਦੀਆਂ ਗੋਲੀਆਂ ਮਿਲਾ ਦਿੰਦੀ ਆ ਤਾਂ ਜੋ ਮਾਲਕ ਨੂੰ ਜਲਦੀ ਨੀਂਦ ਆ ਸਕੇ, ਮਾਲਕ ਬੇਹੋਸ਼ ਹੋ ਸਕੇ, ਤਾਂ ਜੋ ਬਾਅਦ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਘਰ ਦੇ ਵਿੱਚ ਚੋਰੀ ਕਰ ਸਕੇ। ਤਾਂ ਇਸ ਕੁੜੀ ਦੇ ਵੱਲੋਂ ਰਾਤ ਦਾ ਖਾਣਾ ਜਿਹੜਾ ਉਹ ਬਣਾਇਆ ਜਾ ਰਿਹਾ। ਖਾਣਾ ਬਣਾਉਂਦੇ ਬਣਾਉਂਦੇ ਇਸ ਕੁੜੀ ਨੇ ਮੌਕਾ ਦੇਖਿਆ ਤੇ ਮੌਕਾ ਦੇਖਦੇ ਹੀ ਖਾਣੇ ਦੇ ਵਿੱਚ ਨੀਂਦ ਦੀਆਂ ਗੋਲੀਆਂ ਨੇ ਜਿਹੜੀਆਂ ਉਹ ਮਿਲਾ ਦਿੱਤੀਆਂ ਤੇ ਨੀਂਦ ਦੀਆਂ ਗੋਲੀਆਂ ਵਾਲਾ ਇਹ ਖਾਣਾ ਜਾ ਕੇ ਮਾਲਕ ਨੂੰ ਦਿੱਤਾ। ਤਾਂ ਜਦੋਂ ਮਾਲਕ ਦੇ ਵੱਲੋਂ ਇਸ ਖਾਣੇ ਨੂੰ ਖਾਧਾ ਗਿਆ ਤਾਂ ਮਾਲਕ ਦੀ ਸਿਹਤ ਆ ਜਿਹੜੀ ਇੱਕਦਮ ਵਿਗੜਨ ਲੱਗਦੀ ਆ, ਜਿਸ ਤੋਂ ਬਾਅਦ ਮਾਲਕ ਦੇ ਵੱਲੋਂ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰ ਦਿੱਤਾ ਜਾਂਦਾ ਕਿ ਮੇਰੀ ਸਿਹਤ ਆ ਜਿਹੜੀ ਉਹ ਵਿਗੜ ਰਹੀ ਆ। ਤਾਂ ਜਦੋਂ ਮਾਲਕ ਦੇ ਵੱਲੋਂ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਜਾ ਰਿਹਾ ਸੀ ਤਾਂ ਉਸ ਸਮੇਂ ਇਹ ਲੜਕੀ ਆ ਜਿਹੜੀ ਮਾਲਕ ਦੀ ਗੱਲ ਸੁਣ ਲੈਂਦੀ ਆ, ਤਾਂ ਗੱਲ ਸੁਣਨ ਤੋਂ ਬਾਅਦ ਆਪਣਾ ਬੈਗ ਚੱਕ ਕੇ ਆਪਣੇ ਸਾਥੀਆਂ ਸਮੇਤ ਉੱਥੋਂ ਫਰਾਰ ਹੋ ਜਾਂਦੀ ਆ। ਤਾਂ nepal ਦੀ ਇਹ ਕੁੜੀ ਰਹਿਣ ਵਾਲੀ ਦੱਸੀ ਜਾ ਰਹੀ ਆ, ਤਕਰੀਬਨ ਪੱਚੀ ਸਾਲ ਇਸ ਦੀ ਉਮਰ ਆ ਤੇ ਅਰਪਿਤਾ ਇਸ ਦਾ ਨਾਮ ਦੱਸਿਆ ਜਾ ਰਿਹਾ। ਤਾਂ patiala ਦੇ ਵਿੱਚ ਇੱਕ ਵਪਾਰੀ ਦੇ ਵੱਲੋਂ ਹਫਤਾ ਪਹਿਲਾਂ ਹੀ ਇਸ ਨੂੰ ਘਰ ਦੇ ਵਿੱਚ ਰੱਖਿਆ ਗਿਆ ਸੀ। ਮਕਾਨ ਮਾਲਕ ਨੇ ਇਹ ਸੋਚ ਕੇ ਰੱਖਿਆ ਸੀ ਕਿ ਘਰ ਦੀ ਸਫਾਈ ਕਰ ਦੇਵੇਗੀ, ਖਾਣਾ ਬਣਾ ਦੇਵੇਗੀ, ਪਰ ਜਿਹੜੇ ਇਸ ਦੇ ਇਰਾਦੇ ਸੀ ਉਹ ਹੋਰ ਹੀ ਸੀ, ਜਿਹੜੇ ਕਿ ਹਫ਼ਤੇ ਬਾਅਦ ਹੀ ਬਾਹਰ ਨਿਕਲ ਕੇ ਆਏ। ਤਾਂ ਇਸ ਲੜਕੀ ਦੇ ਵੱਲੋਂ ਆਪਣੇ ਮਾਲਕ ਦੇ ਖਾਣੇ ਦੇ ਵਿੱਚ ਨੀਂਦ ਦੀਆਂ ਗੋਲੀਆਂ ਮਿਲਾਈਆਂ ਗਈਆਂ ਤਾਂ ਜੋ ਮਾਲਕ ਨੂੰ ਜਲਦੀ ਨੀਂਦ ਆ ਸਕੇ, ਬੇਹੋਸ਼ ਹੋ ਜਾਵੇ, ਉਸ ਤੋਂ ਬਾਅਦ ਇਹ ਆਪਣੇ ਸਾਥੀਆਂ ਨਾਲ ਰਲ ਕੇ ਇਸ ਘਰ ਦੇ ਵਿੱਚੋਂ ਚੰਗਾ ਹੱਥ ਮਾਰ ਸਕੇ। ਤਾਂ ਰਾਤ ਦੇ ਖਾਣੇ ਦੇ ਵਿੱਚ ਇਸ ਕੁੜੀ ਦੇ ਵੱਲੋਂ ਨੀਂਦ ਦੀਆਂ ਗੋਲੀਆਂ ਮਿਲਾਈਆਂ ਗਈਆਂ। ਨੀਂਦ ਦੀਆਂ ਗੋਲੀਆਂ ਮਿਲਾਉਣ ਤੋਂ ਬਾਅਦ ਜਦੋਂ ਖਾਣਾ ਮਾਲਕ ਦੇ ਵੱਲੋਂ ਖਾਧਾ ਗਿਆ ਤਾਂ ਮਾਲਕ ਦੀ ਤਬੀਅਤ ਆ ਜਿਹੜੀ ਉਹ ਵਿਗੜਨ ਲੱਗਦੀ ਆ। ਜਦੋਂ ਸਿਹਤ ਠੀਕ ਨਹੀਂ ਹੁੰਦੀ ਤਾਂ ਰਿਸ਼ਤੇਦਾਰਾਂ ਨੂੰ ਇਸ ਮਾਲਕ ਦੇ ਵੱਲੋਂ ਫੋਨ ਆ ਜਿਹੜਾ ਉਹ ਕੀਤਾ ਜਾਂਦਾ। ਤਾਂ ਜਦੋਂ ਇਸ ਮਾਲਕ ਦੇ ਵੱਲੋਂ ਫੋਨ ਕੀਤਾ ਗਿਆ ਤਾਂ ਇਸ ਲੜਕੀ ਦੇ ਵੱਲੋਂ ਉਸ ਫੋਨ ਦੇ ਉੱਪਰ ਹੋਈ ਗੱਲਬਾਤ ਨੂੰ ਸੁਣਿਆ ਜਾਂਦਾ ਤੇ ਬਾਅਦ ਦੇ ਵਿੱਚ ਇਹ ਕੁੜੀ ਆ ਜਿਹੜੀ ਆਪਣਾ ਬੈਗ ਲੈ ਕੇ ਫਰਾਰ ਹੋ ਜਾਂਦੀ ਆ। ਤਾਂ ਤਸਵੀਰਾਂ ਵੀ ਨੇ ਜਿਹੜੀਆਂ ਸੀਸੀਟੀਵੀ ਕੈਮਰੇ ਦੀਆਂ ਨਿਕਲ ਕੇ ਸਾਹਮਣੇ ਆਈਆਂ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਇਹ ਕੁੜੀ ਆ ਜਿਹੜੀ ਰਾਤ ਨੂੰ ਕਿਚਨ ਦੇ ਵਿੱਚ ਖਾਣਾ ਬਣਾ ਰਹੀ ਸੀ, ਆਲੇ ਦੁਆਲੇ ਦੇਖਦੀ ਆ, ਜਦੋਂ ਦੇਖਦੀ ਆ ਕਿ ਕੋਈ ਰਸੋਈ ਦੇ ਵਿੱਚ ਮੌਜੂਦ ਨਹੀਂ ਤਾਂ ਰਾਤ ਦੇ ਖਾਣੇ ਦੇ ਵਿੱਚ ਇਹ ਕੁੜੀ ਨੀਂਦ ਦੀਆਂ ਗੋਲੀਆਂ ਮਿਲਾ ਦਿੰਦੀ ਆ, ਜਿਸ ਤੋਂ ਬਾਅਦ ਇਹ ਖਾਣਾ ਮਾਲਕ ਤੇ ਉਸਦੇ ਮੁੰਡੇ ਨੂੰ ਜਾ ਕੇ ਦਿੰਦੀ ਆ। ਤਾਂ ਬਾਅਦ ਦੇ ਵਿੱਚ ਜਦੋਂ ਉਹਨਾਂ ਦੇ ਵੱਲੋਂ ਖਾਣਾ ਖਾਇਆ ਜਾਂਦਾ ਤਾਂ ਮਾਲਕ ਦੀ ਸਿਹਤ ਵਿਗੜਦੀ ਆ। ਤਾਂ ਸਿਹਤ ਵਿਗੜਨ ਤੋਂ ਬਾਅਦ ਮਾਲਕ ਦੇ ਵੱਲੋਂ ਆਪਣੇ ਰਿਸ਼ਤੇਦਾਰ ਨੂੰ ਤੁਰੰਤ ਫੋਨ ਕੀਤਾ ਜਾਂਦਾ ਕਿ ਮੇਰੀ ਸਿਹਤ ਨਹੀਂ ਠੀਕ, ਮੇਰੀ ਸਿਹਤ ਆ ਜਿਹੜੀ ਵਿਗੜ ਰਹੀ ਆ। ਤਾਂ ਇਹ ਗੱਲ ਆ ਜਿਹੜੀ ਉਹ ਲੜਕੀ ਸੁਣ ਲੈਂਦੀ ਆ, ਤਾਂ ਗੱਲ ਸੁਣ ਕੇ ਉੱਥੋਂ ਆਪਣਾ ਬੈਗ ਲੈ ਕੇ ਫਰਾਰ ਹੋ ਜਾਂਦੀ ਆ। ਤਾਂ ਇਸ ਦੇ ਸਾਥੀ ਨੇ ਜਿਹੜੇ ਉਹ ਵੀ ਬਾਹਰ ਖੜਾਏ ਹੁੰਦੇ ਨੇ, ਤਾਂ ਬਾਹਰ ਜਾਂਦੀ ਦੀ ਵੀਡੀਓ ਆ ਜਿਹੜੀ ਉਹ ਵੀ ਨਿਕਲ ਕੇ ਸਾਹਮਣੇ ਆਈ ਆ। ਤਾਂ ਫਿਲਹਾਲ ਪੁਲਿਸ ਦੇ ਵੱਲੋਂ ਸਾਰਾ ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ ਤੇ ਪੁਲਿਸ ਇਸ ਸਾਰੇ ਮਾਮਲੇ ਦੀ ਜਾਂਚ ਦੇ ਵਿੱਚ ਲੱਗੀ ਹੋਈ ਹੈ ਤੇ ਇਸ ਕੁੜੀ ਦੀ ਭਾਲ ਦੇ ਵਿੱਚ ਜੁਟੀ ਹੋਈ ਹੈ।
ਅ, ਹਾਂਜੀ, ਸਾਨੂੰ ਇਹ ਕੱਲ੍ਹ ਪਤਾ ਲੱਗਾ ਵੀ ਐਸ ਐਸ ਟੀ ਨਗਰ ਦੇ ਵਿੱਚ ਘਰ ਦੇ ਵਿੱਚ ਕਿਸੇ ਨੇ ਨੌਕਰਾਣੀ ਰੱਖੀ ਸੀ। ਉਹਨੂੰ ਰੱਖੀ ਨੂੰ ਹਜੇ ਸਿਰਫ ਛੇ ਕੁ ਦਿਨ ਹੋਇਆ ਸੀ, ਇੱਕ ਹਫਤਾ ਹੀ ਹੋਇਆ ਸੀ ਅਤੇ।
ਉਹਨੇ ਰਾਤ ਦਾ ਡਿਨਰ ਘਰ ਦੇ ਵਿੱਚ ਸਿਰਫ ਉਹ ਪਿਓ ਪੁੱਤ ਸੀ, ਵਾਈਫ ਕਿਤੇ ਬਾਹਰ ਗਈ ਹੋਈ ਸੀ। ਅਤੇ ਜਦੋਂ ਉਹਨੇ ਖਾਣਾ ਬਣਾ ਕੇ ਦਿੱਤਾ ਤਾਂ ਉਹਨੇ ਵਿੱਚ ਖਾਣੇ ਦੇ ਵਿੱਚ ਨੀਂਦ ਦੀਆਂ ਗੋਲੀਆਂ ਜਿਹੜੀਆਂ ਮਿਕਸ ਕੀਤੀਆਂ ਸੀ। ਅਤੇ ਜਦੋਂ ਆਦਮੀ ਨੇ ਥੋੜ੍ਹਾ ਖਾਣਾ ਖਾਧਾ ਤਾਂ ਉਹਨੂੰ ਸ਼ੱਕ ਹੋਇਆ ਵੀ ਮੈਂ ਬੇਹੋਸ਼ ਹੋ ਰਿਹਾ ਜਾਂ ਨੀਂਦ ਆ ਰਹੀ ਆ, ਅਤੇ ਉਹਨੇ ਨਾਲ ਦੇ ਨਾਲ ਹੀ ਆਪਣੇ ਕਿਸੇ ਨੋਨ ਨੂੰ ਕਾਲ ਕੀਤੀ ਵੀ ਘਰੇ ਜਲਦੀ ਆ ਜਾਓ। ਜਦੋਂ ਘਰੇ ਉਹ ਪੰਜ ਮਿੰਟ ਤੋਂ ਬਾਅਦ ਹੀ ਸ਼ਾਇਦ ਉਹ ਘਰੇ ਆਇਆ ਤਾਂ ਓਨੇ ਚਿਰ ਨੂੰ ਜਿਹੜੀ ਉਹ ਲੇਡੀ ਸੀ ਉਹਨੂੰ ਪਤਾ ਲੱਗ ਗਿਆ ਵੀ ਇਹਨੇ ਕਿਸੇ ਨੂੰ ਫੋਨ ਕੀਤਾ ਆ। ਉਹ ਨਾਲ ਦੀ ਨਾਲ ਉੱਥੋਂ ਫਰਾਰ ਹੋ ਗਈ। ਬਾਕੀ ਸਾਡੀ ਤਫਤੀਸ਼ ਜਿਹੜੀ ਜਾਰੀ ਆ, ਸੀ ਡੀ ਆਰ ਵਗੈਰਾ ਅਸੀਂ ਪਵਾਈ ਹੋਈ ਆ, ਉਹਨਾਂ ਦੀ ਲੋਕੇਸ਼ਨ ਜਿਹੜੀ ਦਿੱਲੀ ਦੀ ਆ ਰਹੀ ਆ।
ਮੈਮ, ਜਿਹੜੇ ਇਸ ਤਰ੍ਹਾਂ ਨੌਕਰ ਵਗੈਰਾ ਰੱਖਦੇ ਨੇ ਘਰ ਦੇ ਵਿੱਚ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹੂੰ ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਵੀ ਜਦੋਂ ਕਿਸੇ ਨੂੰ ਆਪਾਂ ਘਰ 'ਚ ਕੰਮ ਵਾਸਤੇ ਰੱਖਦੇ ਹਾਂ ਅਤੇ ਉਹਨਾਂ ਦੀ ਫੁੱਲ ਡਿਟੇਲ ਜਿਹੜੀ ਆ ਤੁਸੀਂ ਪੁਲਿਸ ਸਟੇਸ਼ਨ 'ਚ ਜ਼ਰੂਰ ਦਿਓ।